ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਮੌਸਮ ਥੋੜ੍ਹਾ ਜਿਹਾ ਚੇਂਜ ਹੁੰਦਾ ਦਿਖਾਈ ਦੇ ਰਿਹਾ। ਬੀਤੇ ਦਿਨਾਂ ਤੋਂ ਜੋ ਚੰਗੀ ਧੁੱਪ ਲੱਗ ਰਹੀ ਸੀ ਤੇ ਥੋੜ੍ਹੀ ਬਹੁਤ ਤਾਪਮਾਨ ਵਧੇ ਹੋਈ ਸੀ, ਉਹਦੇ ਵਿੱਚ ਥੋੜ੍ਹੀ ਬਹੁਤੀ ਅੱਜ ਠੱਲ ਪੈਂਦੀ ਦਿਖਾਈ ਦੇ ਰਹੀ ਹੈ। ਅੱਜ ਇੱਕ ਡਿਗਰੀ ਤਾਪਮਾਨ ਪੰਜਾਬ ਦੇ ਦੁਪਹਿਰ ਦੇ ਸਮੇਂ ਘੱਟ ਦੇਖਣ ਨੂੰ ਮਿਲਿਆ, ਜਿਸ ਦਾ ਅਸਰ ਰਾਤ ਦੇ ਸਮੇਂ ਵੀ ਹੋਵੇਗਾ। ਤੁਹਾਡੇ ਇਲਾਕੇ ਵਿੱਚ ਦਿਨ ਦੇ ਸਮੇਂ ਕਿਵੇਂ ਦੇ ਮੌਸਮ ਸਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਮੌਸਮ ਕਲੀਅਰ ਹੈ। ਫਿਲਹਾਲ ਪੰਜਾਬ ਦੇ ਵਿੱਚ ਕੋਈ ਸਿਸਟਮ ਦਿਖਾਈ ਨਹੀਂ ਦੇ ਰਹੇ, ਪਰ ਜਿਹੜੇ ਸਿਸਟਮ ਬਣੇ ਹੋਏ ਨੇ ਕਾਫੀ ਜ਼ਿਆਦਾ ਦੂਰ ਨੇ, ਪਹਾੜੀ ਖੇਤਰਾਂ ਤੋਂ ਵੀ ਉੱਪਰ ਨੇ, ਤੇ ਜਿਸ ਦਾ ਅਸਰ ਹਜੇ ਪੰਜਾਬ ਦੇ ਵਿੱਚ ਆਉਣ ਤੋਂ ਪ੍ਰਭਾਵ ਹਜੇ ਦਿਖਾਈ ਨਹੀਂ ਦੇ ਰਿਹਾ। ਅੱਜ ਰਾਤ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਬੱਦਲਵਾਈ ਤੋਂ ਰਹਿਤ ਹੈ। ਪੱਛਮ ਤੋਂ ਚੰਗੀ ਹਵਾ ਚੱਲ ਰਹੀ ਹੈ, ਜਿਸ ਦੀ ਗਤੀ ਦਸ ਬਾਰਾਂ ਕਿਲੋਮੀਟਰ ਪ੍ਰਤੀ ਘੰਟਾ ਦੀ ਬਣੀ ਹੋਈ ਹੈ ਤੇ ਜੋ ਕਿ ਰਾਤ ਦੇ ਸਮੇਂ ਵੀ ਇਸੇ ਤਰੀਕੇ ਨਾਲ ਚੱਲਦੀ ਹੋਈ ਦਿਖਾਈ ਦੇਵੇਗੀ। ਰਾਤ ਦੇ ਸਮੇਂ ਸਾਨੂੰ ਥੋੜ੍ਹੇ ਬਹੁਤੇ ਧੁੰਦ ਦੇ ਹਾਲਾਤ ਅੱਜ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਹਲਕੇ ਤੋਂ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਅਸਰ ਰਾਤ ਦੇ ਸਮੇਂ ਵੀ ਬਣਦਾ ਹੋਇਆ ਦਿਖਾਈ ਦੇਵੇਗਾ। ਗੱਲ ਕਰਾਂਗੇ ਅਗਰ ਤਾਪਮਾਨ ਦੀ, ਤਾਂ ਤਾਪਮਾਨ ਦਿਨ ਦੇ ਸਮੇਂ ਬਾਈ ਡਿਗਰੀ ਤੱਕ ਦੇਖਣ ਨੂੰ ਮਿਲਿਆ, ਜੋ ਕਿ ਰਾਤ ਅੱਜ ਅੱਠ ਅਤੇ ਨੌ ਡਿਗਰੀ ਦੇ ਵਿਚਕਾਰ ਰਹਿਣਗੇ, ਕਿਉਂਕਿ ਦਿਨ ਰਾਤ ਦੇ ਤਾਪਮਾਨ ਕਾਫੀ ਦਿਨਾਂ ਤੋਂ ਨੌ ਅਤੇ ਦਸ ਡਿਗਰੀ ਦੇ ਵਿਚਕਾਰ ਬਣੇ ਹੋਏ ਸੀ। ਅੱਜ ਥੋੜ੍ਹੀ ਜਿਹੀ ਠੰਡ ਸਾਨੂੰ ਬਾਕੀ ਦਿਨਾਂ ਨਾਲੋਂ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੂਰਬ ਦੀ ਹਵਾ ਥੋੜ੍ਹੀ ਬਹੁਤੀ ਹਜੇ ਚੱਲਣੀ ਹਜੇ ਬਾਕੀ ਹੈ, ਪਰ ਪੱਛਮ ਦੀ ਹਵਾ ਲਗਾਤਾਰ ਚੱਲ ਰਹੀ ਹੈ ਅਤੇ ਪੱਛਮ ਦੀ ਹਵਾ ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਠੰਡੀ ਖੁਸ਼ਕ ਹੁੰਦੀ ਹੈ, ਜਿਸ ਦੇ ਨਾਲ ਪੰਜਾਬ ਦਾ ਠੰਡ ਦਾ ਮਾਹੌਲ ਰਾਤ ਦੇ ਸਮੇਂ ਹਜੇ ਬਰਕਰਾਰ ਹੈ। ਥੋੜ੍ਹੀ ਬਹੁਤੀ ਧੁੰਦ ਪੈਣ ਦੇ ਕਾਰਨ ਜਾਂ ਫਿਰ ਥੋੜ੍ਹੀ ਬਹੁਤੀ ਠੰਡ ਦੇ ਹੋਣ ਦੇ ਨਾਲ ਉਮੀਦ ਬਣ ਰਹੀ ਹੈ ਕਿ ਅੱਜ ਰਾਤ ਬਾਕੀ ਦਿਨਾਂ ਨਾਲੋਂ ਥੋੜ੍ਹਾ ਜਿਹਾ ਠੰਡਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਬਾਕੀ ਵੱਡੀ ਕੋਈ update ਨਹੀਂ ਹੈ ਮੀਂਹ ਜਾਂ ਹਨੇਰੀ ਦੀ, ਮੌਸਮ ਜ਼ਿਆਦਾਤਰ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਬਾਕੀ ਸਵੇਰ ਦੇ ਵੇਲੇ ਦੀ ਜਾਣਕਾਰੀ ਜਿਹੜੀ ਤੁਹਾਨੂੰ ਆਉਂਦੀ ਵੀਡੀਓ ਵਿੱਚ ਅਸੀਂ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲ ਸਕੇ। ਬਾਕੀ ਰਾਤ ਦੀ update ਵਿੱਚ ਇਹੀ ਹੈ ਕਿ ਮੌਸਮ ਓਵਰਆਲ ਠੀਕ ਹੈ, ਕੋਈ ਵੱਡੀ update ਨਹੀਂ ਹੈ। ਜਿਵੇਂ ਹੀ update ਪ੍ਰਾਪਤ ਹੁੰਦੀ ਹੈ ਲੈ ਕੇ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।